ਪਿੱਛੇ ਆਇਓ, ਪਿੱਛੇ ਆਇਓ।
ਗਾੜੀ ਕਰਾ ਨਾ ਨਾ।
ਭਾਈ ਅੰਦਰ ਵਾਲੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਇਓ ਗਾੜੀ ਆਇਓ, ਮਾਤਾ ਜੀ ਆਇਓ ਇੱਧਰ।
ਪਿੱਛੇ ਹੋ ਕੇ ਲੈ ਲਓ।
ਦਫ਼ਤਰ ਦਾ ਉਦਘਾਟਨ ਕੀਤਾ ਵਾ ਖਡੂਰ ਸਾਹਿਬ ਨਤਮਸਤਕ ਹੋਏ, ਕੀ ਕਹਿਣਾ ਚਾਹੁੰਦੇ ਹੋ?
ਸਾਹਿਬ ਨਤਮਸਤਕ ਹੋਇਆ, ਇਹਦਾ ਉਦਘਾਟਨ ਕੀਤਾ ਵਾ। ਸੰਗਤਾਂ ਨੇ ਬਹੁਤ ਵਧੀਆ ਭਰਵਾਂ ਹੁੰਗਾਰਾ ਦਿੱਤਾ ਵਾ।
ਧੰਨਵਾਦ ਕਰਦੀ ਹਾਂ ਇਹਨਾਂ ਸੰਗਤਾਂ ਦਾ ਜਿਨ੍ਹਾਂ ਇੰਨਾ ਪਿਆਰ ਸਾਨੂੰ ਅੱਜ ਪਹਿਲੇ ਦਿਨ ਹੀ ਦਿੱਤਾ ਉਹਨਾਂ ਨੇ। ਬਹੁਤ ਜ਼ਿਆਦਾ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ।
ਕਿਵੇਂ ਵੇਖਦੇ ਹੋ ਖਡੂਰ ਸਾਹਿਬ ਦੀ ਇਲੈਕਸ਼ਨ ਨੂੰ ਇਸ ਟਾਈਮ ਤੇ ਫਿਰ ਤੇ ਸੰਗਤ ਕਿਵੇਂ ਦਾ ਪਿਆਰ ਦੇ ਰਹੀ ਆ, ਕਿਹਦੀਆਂ ਜ਼ਿੰਮੇਵਾਰੀਆਂ ਵਾ?
ਸੰਗਤ ਦਾ ਪਿਆਰ ਵੇਖ ਕੇ ਤਾਂ ਬਹੁਤ ਵਧੀਆ ਲੱਗਦਾ, ਵਧੀਆ ਲੱਗਦਾ ਰੱਬ ਦਾ।
ਜ਼ਿੰਮੇਵਾਰੀਆਂ ਤੌਰ ਤੇ ਕਿਵੇਂ ਦੀਆਂ ਲੱਗ ਰਹੀਆਂ? ਇਲਾਕੇ ਦੇ ਲੋਕ ਆਪ ਸਾਂਭ ਰਹੇ ਆ ਜਾਂ ਇਹ ਆਪ ਪ੍ਰਬੰਧ ਕਰਨੇ ਪਏ ਅੱਜ ਤੁਹਾਨੂੰ ਸਾਰੇ?
ਨਹੀਂ, ਜ਼ਿੰਮੇਵਾਰੀਆਂ ਸਾਰੀਆਂ ਸੰਗਤ ਦੀਆਂ ਹੀ ਆ ਤੇ ਸੰਗਤ ਹੀ ਸਾਂਭ ਰਹੀ ਹੈ, ਆਪ ਹੀ ਇਹ ਸੰਗਤ ਹੀ ਪ੍ਰਬੰਧ ਕਰ ਰਹੀ, ਸੰਗਤ ਦਾ ਹੀ ਇਹ ਕੰਮ ਹੈ ਤੇ ਸੰਗਤ ਹੀ ਕਰ ਰਹੀ ਸਾਰੀ।
ਕੋਈ ਸੁਨੇਹਾ ਸੰਗਤ ਨੂੰ ਜਿਹੜੀ ਦੇਸ਼ਾਂ ਵਿਦੇਸ਼ਾਂ 'ਚ ਬੈਠੀ?
ਮੈਂ ਹੁਣ ਇਹ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਇੱਥੋਂ ਵਾਲੀ ਸੰਗਤ ਨੂੰ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਜਿੱਦਾਂ ਅੱਜ ਇੰਨਾ ਭਰਵਾਂ ਹੁੰਗਾਰਾ ਦਿੱਤਾ, ਇੱਦਾਂ ਵੱਧ ਚੜ੍ਹ ਕੇ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਓ, ਉਹਨੂੰ ਜਿਤਾ ਕੇ ਬਾਹਰ ਲੈ ਕੇ ਆਈਏ, ਤਾਂ ਜੋ ਪੰਜਾਬ ਦੀ ਗੱਲ ਕਰ ਸਕੇ, ਪੰਜਾਬ ਦੇ ਹਿੱਤਾਂ ਦੀ, ਬੰਦੀ ਸਿੰਘਾਂ ਦੀ, ਪੰਜਾਬ ਦੇ ਪਾਣੀਆਂ ਦੀ, ਨਸ਼ਿਆਂ ਦਾ ਜੋ ਛੇਵਾਂ ਦਰਿਆ ਪੰਜਾਬ 'ਚ ਚੱਲ ਰਿਹਾ ਉਹਨੂੰ ਠੱਲ੍ਹ ਪਾ ਸਕੇ, ਪੰਜਾਬ ਦੇ ਹਰ ਮੁੱਦੇ ਤੇ ਜਿਹੜੀ ਗੱਲ ਕੀਤੀ ਜਾ ਸਕੇ।
ਹਾਂਜੀ ਵੀਰ ਜੀ। ਬੀਬੀ ਜੀ, ਕਿਵੇਂ?
ਹਾਂਜੀ, ਮੈਨੂੰ ਲੱਗਦਾ ਹੈ ਅੱਜ ਅਸੀਂ ਗੁਰੂ ਸਾਹਿਬ ਦੇ ਆਸ਼ੀਰਵਾਦ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ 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 ਆਏ ਹਾਂ ਤੇ ਸੰਗਤ ਦਾ ਐਡਾ ਭਰਵਾਂ ਹੁੰਗਾਰਾ ਹੈ ਕਿ ਲੱਗਦਾ ਹੈ ਕਿ ਇਹ ਜਿਹੜੀ ਵੋਟ ਹੈ ਆਪ ਮੁਹਾਰੇ ਹੀ ਚੱਲਣੀ ਹੈ। ਇਹਦੇ ਵਿੱਚ ਕਿਸੇ ਨੂੰ ਬਾਹਲੇ ਐਫਰਟ ਕਰਨ ਦੀ ਲੋੜ ਨਹੀਂ ਪੈਣੀ। ਸੰਗਤ ਬਹੁਤ ਅੱਕੀ ਹੋਈ ਹੈ ਮਨੂਵਾਦੀਆਂ ਤੋਂ, 84 ਦੇ ਜਿਹੜੇ ਸਾਡੇ ਕਤਲੇਆਮ ਹੋਏ ਆ ਉਹਨਾਂ ਤੋਂ, ਫਿਰ ਬੇਅਦਬੀ ਵਾਲਿਆਂ ਨੂੰ, ਫਿਰ ਜੇ ਆਪਾਂ ਵੇਖੇ ਜਾਈਏ ਜਿਹੜੇ ਨਵੇਂ ਇਨਕਲਾਬੀ ਆਏ ਆ, ਕੱਟੜ ਇਮਾਨਦਾਰ, ਇਹ ਸਾਰਿਆਂ ਤੋਂ ਲੋਕ ਅੱਕੇ ਪਏ ਆ ਔਰ ਉਹ ਕੋਈ ਬਦਲ ਚਾਹੁੰਦੇ ਆ, ਨਵਾਂ ਕੋਈ ਇਤਿਹਾਸ ਸਿਰਜਣਾ ਚਾਹੁੰਦੇ ਆ।
ਭਾਜੀ ਵੀ ਉਲਟਾ ਮੈਕ ਫੜਿਆ, ਮੈਕ ਉਲਟਾ ਭਾਜੀ ਤੁਹਾਡਾ। ਮੈਕ ਮੈਕ ਉਲਟਾ ਫੜਿਆ ਤੇਜਿੰਦਰ ਭਾਜੀ।
ਤੇ ਮੈਨੂੰ ਲੱਗਦਾ ਹੈ ਕਿ ਹੁਣ ਇੱਕ ਵਾਰੀ ਫੇਰ ਜਿਵੇਂ ਉਹਨਾਂ ਨੂੰ 92 ਦੇ ਕੇ ਨਵਾਜ ਲਿਆ ਇਹਨਾਂ ਨੇ, ਤੇ ਹੁਣ ਇੱਕਦਮ ਉਹਨਾਂ ਦੇ ਵਿਰੋਧੀ ਵੀ ਹੋ ਗਈ ਆ ਲੋਕ, ਪਤਾ ਨਹੀਂ ਉਹਨਾਂ ਦੀਆਂ ਪਾਲਿਸੀਆਂ ਕੀ ਹੈ। ਤੇ ਪਰ ਸਾਡੀ ਜਿਹੜੀ ਲੜਾਈ ਹੈ ਪੰਥ ਦੀ ਲੜਾਈ ਹੈ, ਧਰਮ ਦੀ ਲੜਾਈ ਹੈ। ਅਸੀਂ ਨਾ ਤੇ ਸਿਧਾਂਤ ਤੋਂ ਪਰੇ ਹਟ ਸਕਦੇ ਹਾਂ। ਜਿੱਤ ਹਾਰ ਸਾਡੇ ਮਸਲੇ ਨਹੀਂ ਹੁੰਦੇ, ਸਾਡਾ ਸਿਧਾਂਤ ਤੇ ਖੜਨਾ ਤੇ ਸੱਚ ਦਾ ਹੋਕਾ ਦੇਣਾ, ਇਹ ਸਾਡਾ ਮੇਨ ਜਿਹੜਾ ਪਰਪਜ਼ ਹੈ। ਜੇ ਹੁਣ ਇਹਨਾਂ ਨੂੰ ਬੰਦੀ ਸਿੰਘਾਂ ਦੀ ਰਿਹਾ ਕਰਾਉਣ ਦਾ ਮਸਲਾ ਹੈ, ਤਾਂ ਇਹ ਇੱਕ ਕੌਮ ਲਈ ਚੈਲੰਜ ਹੈ ਕਿ ਪਹਿਲਾਂ ਅਸੀਂ ਉਹਨਾਂ ਦੇ ਜਿਹੜੇ ਸਾਡੇ ਬੰਦੀ ਸਿੰਘ 35-35 ਸਾਲਾਂ ਦੇ ਜੇਲ੍ਹਾਂ 'ਚ ਸੀ, ਅਸੀਂ ਉਹਨਾਂ ਲਈ ਮੋਰਚਾ ਲਾਇਆ, ਉਹ ਤੇ ਸਾਡਾ ਹਜੇ ਵਿੱਚ ਵਿਚਕਾਰ ਹੀ ਸੀ, ਤੇ ਸਾਡੇ ਜਿਹੜੇ ਇਹ ਸਿੰਘ ਆ ਚੱਕ ਕੇ ਇਹਨਾਂ ਨੂੰ ਵੀ ਬੰਦੀ ਬਣਾ ਰਹੇ। ਜੇ ਆਪਾਂ ਇਹਨਾਂ ਜ਼ੁਲਮ ਦਾ ਮੁਕਾਬਲਾ ਨਹੀਂ ਕਰਦੇ ਤਾਂ ਮੈਨੂੰ ਲੱਗਦਾ ਹੈ ਕਿ ਕੌਮ ਹੈ ਜਿਹੜੀ ਉਹ ਪਛਾਣ ਨੂੰ ਖਿੱਚੀ ਜਾਊਗੀ। ਅੱਗੇ ਹੀ ਪੰਜਾਬ ਦੇ ਬੁਰੇ ਹਾਲ ਹੈ, ਜਿਹੜੇ ਸਾਡੀ ਯੰਗ ਜਵਾਨੀ ਆ ਉਹ ਕੁਛ ਨਸ਼ਿਆਂ 'ਚ ਪਈ ਹੋਈ ਆ, ਕੁਛ ਵਿਦੇਸ਼ਾਂ 'ਚ ਚਲੇ ਗਈ ਆ। ਪਰ ਜੇ ਕੋਈ ਮੋੜਾ ਪਾਉਣਾ ਹੈ, ਜੇ ਕੋਈ ਇਤਿਹਾਸ ਸਿਰਜਣਾ ਹੈ, ਤੇ ਮੈਂ ਸਾਰੇ ਜਿੰਨੇ ਵੀ ਸਾਡੇ ਸ਼ੁਭ ਚਿੰਤਕ ਹੈ, ਸਰਦਾਰ ਜਸਵੰਤ ਸਿੰਘ ਖਾਲੜਾ ਦੇ ਸ਼ੁਭ ਚਿੰਤਕ ਹੈ, ਅੰਮ੍ਰਿਤਪਾਲ ਦੇ ਹੈ, ਭਾਈ ਹਵਾਰਾ ਤੱਕ ਮੈਂ ਗੱਲ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੂੰ ਵੀ ਚਲੋ ਉਹਨਾਂ ਦੀ ਬਹੁਤ ਸੋਹਣੀ ਆਈਡੀਓਲੋਜੀ ਹੈ, ਉਹ ਬੜੀ ਤਰੀਕੇ ਨਾਲ ਆਪਣੀ ਜਿਹੜੀ ਸਜ਼ਾ ਉਹ ਕੱਟ ਰਹੇ, ਸ਼ਾਇਦ ਉਹ ਨਾ ਆਉਣਾ ਚਾਹੁੰਦੇ ਹੋਣ। ਜੇ ਅਸੀਂ ਅੰਮ੍ਰਿਤਪਾਲ ਨੂੰ ਇਸ ਤਰ੍ਹਾਂ ਕਢਾ ਲੈਂਦੇ ਹਾਂ, ਅੰਮ੍ਰਿਤਪਾਲ ਦੇ ਨਾਲ ਹੋਰ ਵੀਰ ਨਾਲ ਸਿੰਘ ਆ, ਜੇ ਅਸੀਂ ਉਹਨਾਂ ਨੂੰ ਕਢਾ ਲੈਂਦੇ ਹਾਂ ਤੇ ਅਸੀਂ ਫਿਰ ਐਫਰਟ ਕਰਾਂਗੇ ਅਗਲੇ ਬੰਦੀ ਸਿੰਘਾਂ ਲਈ ਵੀ ਕਿ ਅਸੀਂ ਇਹਨਾਂ ਨਾਲ ਸਮਝੌਤੇ ਕਰਕੇ ਕਦੇ ਅਮਿਤ ਸ਼ਾਹ ਨੂੰ ਮਿਲੀਏ, ਕਦੇ ਕਿਸੇ ਨੂੰ ਮਿਲੀਏ, ਤੇ ਛੱਡਣਾ ਹੈ ਨਹੀਂ। ਛੱਡ ਕੇ ਆਵਾਜ਼ ਦੇ ਕੇ ਪ੍ਰੋਮਿਸ ਕਰਕੇ ਫਿਰ ਵੀ ਉਹਨਾਂ ਨੇ
ਗੁਰਮੀਤ ਸਿੰਘ ਇੰਜੀਨੀਅਰ ਨੂੰ ਛੱਡ ਕੇ ਤੇ ਫਿਰ ਵਾਪਸ ਬੁਲਾ ਲਿਆ ਉਹਨੂੰ।
ਵਾਪਸ ਕਰ ਲਿਆ। ਨਹੀਂ, ਗੁਰੂ ਨਾਨਕ ਪਾਤਸ਼ਾਹ ਤੇ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਬੰਦੀ ਸਿੰਘਾਂ ਨੂੰ ਛੱਡਾਂਗੇ, ਪਰ ਸਾਡੇ ਕੋਲੇ ਫਿਰ ਕੋਈ ਹੱਲ ਨਹੀਂ ਰਹਿੰਦਾ।
ਵਾਅਦੇ ਵੀ ਕੀਤੇ ਸੀ।
ਤੇ ਹੁਣ ਆਹ ਜਿਹੜੀ ਇਲੈਕਟ੍ਰੋਨਿਕ ਵਾਲੀ ਪੋਲਿਟਿਕਸ ਹੈ, ਇਹਦੇ ਵਿੱਚ ਅਸੀਂ ਕਈ ਵਾਰੀ ਸੋਚਦੇ ਹਾਂ ਕਿ ਸਾਨੂੰ ਨਹੀਂ ਕਰਨੀ ਚਾਹੀਦੀ, ਪਰ ਇਹਦੇ ਬਿਨਾਂ ਵੀ ਸਾਡਾ ਗੁਜ਼ਾਰਾ ਨਹੀਂ, ਕਿਉਂਕਿ ਅਸੀਂ ਆਵਾਜ਼ ਹੀ ਬੁਲੰਦ ਐਵੇਂ ਕਰ ਸਕਦੇ ਹਾਂ ਕਿ ਅਸੀਂ ਕਿਵੇਂ ਕਰੀਏ ਆਵਾਜ਼, ਕਿਹਨੂੰ ਸੁਣਾਈਏ, ਤੇ ਅਸੀਂ ਪਬਲਿਕ ਨੂੰ ਸੁਣਾਉਂਦੇ ਹਾਂ। ਜਿਵੇਂ ਮੈਂ ਇਲੈਕਸ਼ਨ ਲੜੀ ਸੀ ਤਾਂ ਜਸਵੰਤ ਸਿੰਘ ਦੀ ਗੱਲ ਇੰਟਰਨੈਸ਼ਨਲ ਲੈਵਲ ਤੇ ਗਈ ਸੀ।
ਲੈਵਲ ਤੇ ਗਏ ਸੀ, ਬਿਲਕੁਲ।
ਅੱਜ ਜਿਹੜੀ ਹੈ ਇਹ ਬੰਦੀ ਸਿੰਘਾਂ ਦੀ ਰਿਹਾਈ ਵਾਲੀ ਗੱਲ, ਇਹ ਵੀ ਇੰਟਰਨੈਸ਼ਨਲ ਲੈਵਲ ਤੇ ਹੈ। ਤੇ ਸਾਨੂੰ ਜਿਹੜੇ ਪਰਿਵਾਰ ਹੈ, ਜਿਹੜੇ ਸ਼ਹੀਦਾਂ ਦੇ ਪਰਿਵਾਰ ਹੈ, ਅਸੀਂ ਉਹਨਾਂ ਦੇ ਇਨਸਾਫ ਲਈ ਲੜਦੇ ਹਾਂ। ਅਸੀਂ ਜਸਵੰਤ ਸਿੰਘ ਨੇ ਆਇਡੈਂਟੀਟੀ ਲਈ ਉਹਨਾਂ ਦੀ ਆਵਾਜ਼ ਚੁੱਕੀ ਸੀਗੀ ਵੀ ਇਹਨਾਂ ਨੂੰ ਪਛਾਣ ਤਾਂ ਦਿਓ, ਜੇ ਤੁਸੀਂ ਮਾਰ ਹੀ ਲਏ ਆ ਤਾਂ ਇਹਨਾਂ ਦਾ ਬਰਥ ਸਰਟੀਫਿਕੇਟ ਤਾਂ ਦਿਓ। ਮਤਲਬ ਇਹ ਸਾਡੇ ਇੱਕ ਬਹੁਤ ਜੈਨੂਅਨ ਚੀਜ਼ਾਂ ਹੈ ਜਿਹੜੀਆਂ ਅਸੀਂ ਸਰਕਾਰ ਤੋਂ ਮੰਗਦੇ ਹਾਂ, ਪਰ ਜੇ ਸਰਕਾਰ ਮੰਨਦੀ ਨਹੀਂ ਤੇ ਸਾਨੂੰ ਆਪਣੇ ਬੰਦੇ ਇਸ ਫੀਲਡ ਦੇ ਵਿੱਚ ਵੀ ਵਾੜਨੇ ਪੈਣਗੇ, ਤਾਂ ਕਿ ਪਾਰਲੀਮੈਂਟ ਦੇ ਵਿੱਚ ਜਦੋਂ ਗੱਲ ਹੋਊਗੀ ਤਾਂ ਦੁਨੀਆ ਪੱਧਰ ਤੇ ਗੱਲ ਹੋਊਗੀ।
ਹੂੰ ਹੂੰ
ਤੇ ਮੈਨੂੰ ਲੱਗਦਾ ਹੈ ਵੀ ਪਰਮਾਤਮਾ ਇਸ ਵਾਰ ਜ਼ਰੂਰ ਬਖਸ਼ਿਸ਼ ਕਰੂਗਾ ਤੇ ਅਸੀਂ ਸਾਰੇ ਰਲ ਮਿਲ ਕੇ ਹਿੰਮਤ ਕਰਕੇ ਸਾਰਿਆਂ ਦਾ ਸਹਿਯੋਗ ਲੈ ਕੇ, ਅਸੀਂ ਨਹੀਂ ਚਾਹੁੰਦੇ ਕੋਈ ਅਕਾਲੀ ਕਾਂਗਰਸੀ ਜੋ ਵੀ ਹੈਗੇ ਆ, ਅਸੀਂ ਸਾਰਿਆਂ ਨੂੰ ਕਹਿੰਦੇ ਆ ਵੀ ਇਹ ਧਰਮ ਦਾ ਮਸਲਾ ਹੈ।
ਹੂੰ
ਇਹ ਬੰਦੀ ਸਿੰਘ ਆ ਜਿਹੜੇ, ਇਹ ਆਪਣੇ ਲਈ ਨਹੀਂ ਗਏ, ਇਹ ਕੌਮ ਦੀ ਖਾਤਰ ਸਾਰੇ ਕੰਮ ਹੋਏ ਆ ਤੇ ਆਪਣਾ ਵੀ ਫਰਜ਼ ਬਣਦਾ ਹੈ ਆਪਾਂ ਇਹਨਾਂ ਦੀ ਆਵਾਜ਼ ਬੁਲੰਦ ਕਰੀਏ।
ਕੌਮ ਦੇ
ਤੇ ਮੈਨੂੰ ਲੱਗਦਾ ਹੈ ਕਿ ਇਸ ਵੇਲੇ ਕੋਈ ਵੀ ਜਿਹੜਾ ਲੋਕ ਹੈ ਇਹ ਸੋਚਣ ਲਈ ਮਜਬੂਰ ਹੋਣਗੇ ਕਿ ਇਹ ਲੋਕ ਕਿਉਂ ਇੰਨੇ ਤੰਗ ਕੀਤੇ ਹੋਏ ਆ ਤੇ ਇਹਨਾਂ ਨੂੰ ਇਨਸਾਫ ਦੇ ਲਈ ਦਿੱਲੀ ਪਾਰਲੀਮੈਂਟ ਦੇ ਵਿੱਚ ਭੇਜਣ ਬਹੁਤ ਜ਼ਰੂਰੀ।
Thank you. ਹਾਂਜੀ ਅੰਕਲ ਜੀ।
ਜਿੱਥੇ ਅਕਾਲੀ ਦਲ ਬੰਦੀ ਸਿੰਘਾਂ ਦੀ ਰਿਹਾਈ ਦੀ ਜਾਂ ਵੱਖ-ਵੱਖ ਮੁੱਦਿਆਂ ਤੇ ਪੰਥ ਦੀ ਗੱਲ ਕਰਦਾ, ਉੱਥੇ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਲਾਨ ਤੋਂ ਬਾਅਦ ਆਪਣਾ ਕੈਂਡੀਡੇਟ ਵਿਰਸਾ ਸਿੰਘ ਵਲਟੋਹਾ ਨੂੰ ਐਲਾਨ ਦਾ। ਵਿਰਸਾ ਸਿੰਘ ਵਲਟੋਹਾ ਜੀ ਕੱਲ੍ਹ ਤੁਹਾਨੂੰ ਜਾ ਕੇ ਮਿਲਦੇ ਨੇ, ਤੇ ਕੀ ਇਹ ਮਤਲਬ ਦੋਗਲੀ ਰਾਜਨੀਤੀ ਹੋ ਰਹੀ ਹੈ?
ਇਹ ਤੇ ਜੀ ਦੋਗਲੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਕੁਛ ਟਾਈਮ ਇਹਨਾਂ 10-15 ਸਾਲ ਸਰਕਾਰ ਵੀ ਚਲਾਈ, ਉਸ ਟਾਈਮ ਵੀ ਬੰਦੀ ਸਿੰਘ ਅੰਦਰ ਸੀ। ਉਸ ਟਾਈਮ ਜੇ ਕੋਸ਼ਿਸ਼ ਕਰਦੇ ਜਾਂ ਦਿਲ ਤੋਂ ਚਾਹੁੰਦੇ ਹੁੰਦੇ ਤੇ ਉਹਨਾਂ ਨੂੰ ਬਾਹਰ ਰਿਹਾਈ ਹੋ ਸਕਦੀ ਸੀ।
ਰਹਿ ਜਾ ਸਕਦੀ। ਹਾਂ
ਹੁਣ ਵੀ ਚਲੋ ਅਸੀਂ ਸੋਚਿਆ ਸ਼ਾਇਦ ਬੀਤੇ ਤੋਂ ਸਭ ਸਿੱਖ ਕੇ ਬਾਹਰ ਆ ਗਏ ਮਤਲਬ ਸਰਕਾਰ ਤੋਂ, ਤੇ ਸ਼ਾਇਦ ਹੁਣ ਹੀ ਇਹਨਾਂ ਨੂੰ ਜਾਗ ਆ ਜੇ ਵੀ ਕੌਮ ਦੀ ਗੱਲ ਕਰ ਲਈਏ, ਪਰ ਮੈਨੂੰ ਲੱਗਦਾ ਉੱਤੋਂ ਉੱਤੋਂ ਕਰਦੇ ਸਭ ਕੁਛ।
ਇਹ ਕਿਉਂਕਿ ਜੇ ਹੁਣ ਅੰਮ੍ਰਿਤਪਾਲ ਸੇ ਖੜਾ ਹੋਏ ਸੀਗੇ ਤੇ ਜੇ ਨਾ ਖੜਾ ਕਰਦੇ ਤੇ ਫਿਰ ਲੋਕਾਂ ਨੂੰ ਲੱਗਦਾ ਕਿ ਠੀਕ ਹੈ ਕਿ ਪੰਥ ਦੀ ਗੱਲ ਕਰਦੇ, ਬੰਦੀ ਸਿੰਘਾਂ ਨੂੰ ਛੁਡਾਉਣਾ ਚਾਹੁੰਦੇ। ਤੇ ਹੁਣ ਜਦੋਂ ਅੰਮ੍ਰਿਤਪਾਲ ਦੇ ਵਿਰੋਧ 'ਚ ਖੜਦੇ ਆ ਤੇ ਇਹਦਾ ਮਤਲਬ ਹੈ ਕਿ ਸਭ ਕੁਝ ਡਰਾਮਾ ਹੋ ਰਿਹਾ, ਖਾਲੀ ਇੱਕ ਕੁਰਸੀ ਦੀ ਖਾਤਰ ਹੀ ਸਭ ਕੁਝ ਚਾਲਾਂ ਚੱਲੀਆਂ ਜਾ ਰਹੀਆਂ ਬਸ।
ਅੱਜ ਤੁਸੀਂ ਦਰਬਾਰ ਸਾਹਿਬ ਵੀ ਗਏ, ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਏ ਹੋ, ਤਰਨਤਾਰਨ ਵੀ ਗਏ, ਹੁਣ ਖਡੂਰ ਸਾਹਿਬ ਆ। ਪਹਿਲਾ ਦਿਨ ਸੀ, ਰੁਝਾਨ ਕਿਵੇਂ ਦਾ ਲੱਗਾ ਸੰਗਤ ਨੂੰ?
ਨਹੀਂ, ਇਹ ਤੇ ਜੀ ਸਾਡੀ ਉਮੀਦ ਤੋਂ ਬਾਹਰੀ ਗੱਲ ਹੈ। ਲੋਕ ਆਪਣੇ ਆਪ ਹੀ ਆ ਰਹੇ, ਅਸੀਂ ਤੇ ਕੋਈ ਉਹਨਾਂ ਨੂੰ ਖਾਲੀ ਅਪੀਲ ਕੀਤੀ ਹੈ, ਕੋਈ ਅਸੀਂ ਤੇ ਕੋਈ ਉਹਨਾਂ ਨੂੰ ਸਾਧਨ ਨਹੀਂ ਦੇ ਸਕਦੇ ਜਾਂ ਉਹਨਾਂ ਨੂੰ ਪੈਸੇ ਦੇ ਕੇ ਨਹੀਂ ਲਿਆ ਸਕਦੇ। ਲੋਕਾਂ 'ਚੋਂ ਰੋਸ ਆ, ਲੋਕਾਂ ਨੂੰ ਪਤਾ ਵੀ ਸਾਡੀ ਕੌਮ ਨਾਲ ਧੱਕਾ ਹੋ ਰਿਹਾ। ਤੇ ਹੁਣ ਇਹ ਚੀਜ਼ ਹੈ ਕਿ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਹੁਣ ਬਹੁਤ ਸੁਨਹਿਰੀ ਮੌਕਾ ਵਾ, ਕਿਉਂਕਿ ਜਦੋਂ ਪਾਵਰ ਸਾਡੇ ਹੱਥ 'ਚ ਹੈ, ਹੈਂ, ਅਸੀਂ ਇੱਕ ਬਟਨ ਦਬਾ ਕੇ ਕੋਈ ਚੀਜ਼ ਦਾ ਹੱਲ ਕਰ ਸਕਦੇ ਹਾਂ। ਤੇ ਨਹੀਂ ਤੇ ਇਹਨਾਂ ਦੇ ਮਗਰ ਮਗਰ ਕੋਰਟਾਂ ਕਚਹਿਰੀਆਂ 'ਚੋਂ ਤਾਂ ਸਾਨੂੰ ਲੱਗਦਾ ਕਿ ਇਨਸਾਫ ਮਿਲਦੇ, ਜਾਂ ਇਹ ਜਿੱਦਾਂ ਦੀ ਰਾਜਨੀਤੀ ਚੱਲ ਰਹੀ ਹੈ ਇਹ ਸਾਨੂੰ ਕੋਈ ਇਨਸਾਫ ਦੇਣਗੇ, ਕੋਈ ਉਮੀਦ ਜੀ ਨਹੀਂ ਜਾਂਦੀ।
ਅੱਜ ਪਹਿਲਾ ਦਿਨ ਸੀ ਤੇ ਪਹਿਲੇ ਦਫ਼ਤਰ ਦਾ ਤੁਸੀਂ ਆਗਾਜ਼ ਉਦਘਾਟਨ ਕਰ ਰਹੇ ਹੋ, ਸੰਗਤ ਨੂੰ ਕੋਈ ਖਾਸ ਸੁਨੇਹਾ ਦੇਣਾ ਚਾਹੋ ਪਰਿਵਾਰ ਵੱਲੋਂ ਸੰਗਤ ਨੂੰ?
ਤੇ ਸੰਗਤ ਨੂੰ ਤੇ ਇਹੋ ਹੀ ਸੁਨੇਹਾ ਕਿ ਹੁਣ ਤਕੜੇ ਹੋ ਕੇ, ਲੋਭ ਲਾਲਚ ਤੋਂ ਉੱਪਰ ਉੱਠ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੇ ਕੌਮ ਦੀ ਕੌਮੀ ਮਸਲਾ ਬਣ ਗਿਆ ਸਾਡਾ। ਤੇ ਇਹ ਇਲੈਕਸ਼ਨ ਜਿਹੜੀ ਹੈ, ਇਹ ਤੁਸੀਂ ਸਾਰੀਆਂ ਪਾਰਟੀਆਂ ਪੂਟੀਆਂ ਤੋਂ ਉੱਠ ਕੇ ਇੱਕ ਇਲੈਕਸ਼ਨ ਜਿਤਾ ਦਿਓ ਤੇ ਫਿਰ ਜੀ ਪੰਜਾਬ ਦੀ ਮੈਨੂੰ ਲੱਗਦਾ ਆਉਣ ਵਾਲੀ ਰਾਜਨੀਤੀ ਵੀ ਬਦਲ ਜੂਗੀ ਤੇ ਨੌਜਵਾਨੀ ਵੀ ਜਿਹੜੀ ਕੁਛ ਉਹਨਾਂ ਨੂੰ ਉਮੀਦ ਜਾਗੂਗੀ ਵੀ ਕਿ ਅਸੀਂ ਕੁਛ ਅਗਾਂਹ ਲੜਨ ਦੀ ਵੀ ਹਿੰਮਤ ਵਧੂਗੀ ਲੋਕਾਂ ਦੀ।
Thank you.
Waheguru ji ਕਾ ਖਾਲਸਾ।
Khalsa Waheguru ji ਕੀ ਫਤਿਹ।